ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਹੈ ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਆਪਣੇ ਪਿਛਲੀ ਵੀਡੀਓ ਦੇ ਵਿੱਚ ਸੀਗੇ ਜਿਹੜੇ ਮੈਂ ਰੈਮਟੈਕਸ ਤੇ ਕੁਝ ਕੁ ਸੂਟ ਤੁਹਾਨੂੰ ਬਿਨਾਂ ਦੁਪੱਟੇ ਵਾਲੇ ਪਾਏ ਸੀਗੇ, ਉਹਨਾਂ ਦੇ ਵਿੱਚੋਂ ਤਕਰੀਬਨ ਸੂਟ ਸਾਰੇ ਆਪਣੇ ਕੋਲੇ ਸੇਲ ਹੋ ਗਈ ਹੈ। ਜਿੰਨੇ ਕੁ ਪੀਸ ਬਚੇ ਹੋਏ ਆ, ਉਹਨਾਂ ਨੂੰ ਮੈਂ ਤੁਹਾਨੂੰ ਇੱਕ ਝਲਕ ਦਿਖਾ ਦਿੰਨੀ ਹਾਂ। ਜੋ ਆਪਣੇ ਕੋਲੇ ਇਸ ਟਾਈਮ ਤੇ ਬਚੇ ਹੋਏ ਆ, ਉਹ ਪੀਸ ਆਪਣੇ ਕੋਲੇ ਸਿਰਫ ਇੱਕ ਇਸ ਦੇ ਨਾਲ ਦੇ ਦੋ ਤਿੰਨ ਪੀਸ ਹੈ ਜਿਹੜੇ ਇਹ ਆਪਣੇ ਕੋਲੇ ਸਟਾਕ ਦੇ ਵਿੱਚ ਹੈਗੇ ਆ, ਤੇ ਇੱਕ ਹੈਗਾ ਜੀ ਇਹ ਵਾਲਾ, ਜਿਹਦੇ ਨਾਲ ਪੀਚ, ਪੀਚ ਨਹੀਂ, ਐਕਚੁਅਲੀ ਬੇਬੀ ਪਿੰਕ ਤੇ ਪੀਚ ਦਾ ਨਾ ਦੋਨਾਂ ਦਾ ਦਰਮਿਆਨਾ ਜਿਹਾ ਮੇਲ ਹੈ, ਤੇ ਇਹ ਇਸ ਦੇ ਨਾਲ ਇਹਦੀ ਸ਼ਰਟ ਹੈ। ਇਹਦੇ ਵਿੱਚ ਇਹ ਸਿਰਫ ਸਿੰਗਲ ਪੀਸ ਬਚਿਆ ਹੋਇਆ ਤੇ ਇਹ ਵਾਲੇ ਜਿਹੜੇ ਇਹ ਦੋ ਤਿੰਨ ਪੀਸ ਬਚੇ ਹੋਏ ਹੈਗੇ। ਇਹ ਦੋ ਰੰਗ, ਇੱਕ ਤਾਂ ਇਹ ਬਚੇ ਹੋਏ ਆ। ਕਿਸੇ ਨੂੰ ਵੀ ਅਗਰ ਲੈਣੇ ਹੋਣ ਤਾਂ ਇਹਨਾਂ ਦੇ ਉੱਪਰ ਇਹ ਸਿੰਗਲ ਪੀਸ ਜਾਂ ਦੋ ਦੋ ਪੀਸ ਹੋਣ ਕਰਕੇ ਇਹਨਾਂ ਤੇ ਹੋਰ ਡਿਸਕਾਊਂਟ ਹੋ ਜਾਣਾ, ਕਿਉਂਕਿ ਇਹਨਾਂ ਕੱਪੜਿਆਂ ਨੂੰ ਕੱਢਣ ਤੋਂ ਬਾਅਦ ਥੋੜਾ ਜਿਹਾ ਮੈਨੂੰ ਇਹ ਹੈ ਕਿ ਹੈਂਡ ਵਰਕ ਦੇ ਵਿੱਚ ਮੈਂ ਕਾਟਨ ਤੇ ਹੈਂਡ ਵਰਕ ਵਾਲੇ ਸੂਟ ਹੈ ਉਹ ਐਡ ਕਰ ਲਾਂ, ਕਿਉਂਕਿ ਜਿਵੇਂ ਜਿਵੇਂ ਤਿਆਰ ਹੋਈ ਜਾਂਦੇ ਉਹ ਸੂਟ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਮੇਰੇ ਕੋਲੇ ਹੁਣ ਵੀ ਮੈਨੂੰ ਇਹ ਹੈ ਕਿ ਇਹ ਸਟਾਕ ਖਤਮ ਹੋਣ ਤੋਂ ਬਾਅਦ ਉਹ ਤੁਹਾਡੇ ਨਾਲ ਸ਼ੇਅਰ ਕਰਾਂ ਜੋ ਲੇਟੈਸਟ ਹੁਣੇ ਰੈਡੀ ਹੋ ਰਹੇ ਹੈ। ਤੇ ਇੱਕ ਜਿਹੜਾ ਜੀ ਮੈਚਿੰਗ ਦੇ ਵਿੱਚ ਸੀਗਾ, ਉਹਦੇ ਵਿੱਚ ਸਿਰਫ ਇਹ ਵਾਲਾ ਸੂਟ ਹੈ ਜਿਹੜਾ ਇਹ ਬਚਿਆ ਹੋਇਆ ਆਪਣੇ ਕੋਲੇ, ਇਹ ਰੰਗ ਵਾਲਾ ਸੂਟ। ਇਹ ਇਹਦੀ ਸ਼ਰਟ ਹੈ ਤੇ ਇਹ ਇਹਦੀ ਬਾਟਮ ਹੈ। ਇਹ ਬਸ ਇੱਕ ਪੀਸ ਇਹ ਬਚਿਆ ਹੋਇਆ, ਬਾਕੀ ਸਾਰੇ ਸੇਲ ਹੋ ਗਏ ਹੈ। ਤੇ ਅੱਛਾ ਜੀ, ਹੁਣ ਆਪਣੇ ਕੋਲੇ ਜਿਹੜੇ ਨਵੇਂ ਸਟਾਕ ਦੇ ਵਿੱਚ ਰਿਪੀਟ ਹੋਏ ਸੀਗੇ, ਜਿਨ੍ਹਾਂ ਦੇ ਆਰਡਰ ਸੀਗੇ, ਕਸਟਮਰ ਨੇ ਕਈ ਲੈਣੇ ਸੀਗੇ ਜਾਂ ਕਈਆਂ ਨੇ ਦੁਬਾਰਾ ਇਨਕੁਆਇਰੀ ਨਹੀਂ ਪਾਈ, ਜਿਨ੍ਹਾਂ ਦੀ ਡਿਮਾਂਡ ਤੇ ਸੂਟ ਆਏ ਸੀਗੇ, ਉਹ ਆਪਣੇ ਕੋਲੇ ਐਜ਼ it ਜਿੰਨੇ ਦੇ ਆਪਾਂ ਨੂੰ ਪਏ ਆਪਾਂ ਉਸੇ ਪ੍ਰਾਈਸ ਤੇ ਕੱਢ ਰਹੇ ਹਾਂ, ਕਿਉਂਕਿ ਇਹ ਹੈ ਕਿ ਇਹ ਸਟਾਕ ਖਤਮ ਹੋਊਗਾ ਤਾਂ ਆਪਾਂ ਨਵਾਂ ਸਟਾਕ ਐਡ ਕਰਾਂਗੇ। ਸੋ ਜਿਹੜਾ ਆਪਣੇ ਕੋਲੇ ਸਟਾਕ ਪਿਆ ਹੋਇਆ ਹੈਗਾ ਬਾਟਮ ਦੇ ਉੱਤੇ ਵਰਕ ਵਾਲਾ, ਉਹ ਕੁਝ ਕੁ ਸੂਟ ਹੈ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰ ਦਿੰਨੀ ਆ। ਅਗਰ ਤੁਸੀਂ ਚਾਹੋ ਤਾਂ ਮੈਨੂੰ ਇੰਸਟਾ ਦੇ ਉੱਪਰ ਇਹਨਾਂ ਦੀ ਵੀ ਇਨਕੁਆਇਰੀ ਲੈ ਸਕਦੇ ਹੋ, ਤੁਸੀਂ ਆਰਡਰ ਕਰ ਸਕਦੇ ਹੋ ਸੂਟ, ਤੁਹਾਡੇ ਹੋਮ ਡਿਲੀਵਰੀ ਕੀਤੀ ਜਾਊਗੀ, ਤੁਸੀਂ ਆਪਣਾ ਪ੍ਰੋਪਰ ਐਡਰੈਸ ਦੇ ਸਕਦੇ ਹੋ। ਇੱਕ ਗੱਲ ਮੈਂ ਤੁਹਾਨੂੰ ਹੋਰ ਸਾਰਿਆਂ ਨੂੰ ਇਹ ਚੀਜ਼ ਜਿਵੇਂ ਮੈਂਸ਼ਨ ਕਰਦੇ ਹਾਂ, ਪਿਛਲੀ ਵੀਡੀਓਜ਼ ਦੇ ਵਿੱਚ ਵੀ ਨਹੀਂ ਹੋਈਆਂ ਸੀਗੀਆਂ ਇਹ ਗੱਲਾਂ ਕੁਝ ਵੀ, ਜਿਵੇਂ ਕਈਆਂ ਨੂੰ ਇੰਸਟਾ ਦੇ ਉੱਪਰ ਮੈਸੇਜ ਨਹੀਂ ਕਰਨਾ ਆਉਂਦਾ ਜਾਂ ਇੰਸਟਾ ਯੂਜ਼ ਨਹੀਂ ਕਰਦੇ। ਮੈਨੂੰ ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਕਿ ਅਸੀਂ ਇੰਸਟਾ ਨਹੀਂ ਚਲਾਉਂਦੇ। ਉਹਨਾਂ ਦੇ ਲਈ ਜੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੈ ਆਪਣਾ, ਜੋ WhatsApp only boutique ਦਾ WhatsApp number ਹੈ, ਤੁਸੀਂ ਸੂਟਾਂ ਦੀ ਇਨਕੁਆਇਰੀ ਲਈ ਉਸ ਨੰਬਰ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ। ਆਪਣੇ ਸੂਟਾਂ ਦੀ ਪਿਕ ਪਾ ਕੇ ਤੁਸੀਂ ਉਹਦੇ ਪ੍ਰਾਈਸ, ਉਸ ਦੇ ਸਟੱਫ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਉਹ ਨੰਬਰ ਇੱਥੇ ਮੈਂ ਸਕਰੀਨ ਦੇ ਉੱਪਰ ਵੀ ਲਗਾ ਦੂੰਗੀ, ਤੁਸੀਂ ਚੈੱਕ ਕਰ ਲਿਓ। ਅਗਰ ਤੁਹਾਨੂੰ ਸਕਰੀਨ ਤੇ ਨਹੀਂ ਧਿਆਨ ਜਾਂਦਾ ਤਾਂ ਤੁਸੀਂ ਸਪੈਸ਼ਲ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਉੱਥੋਂ ਨੰਬਰ ਇਹ ਲੈ ਸਕਦੇ ਹੋ। ਤੇ ਇੰਸਟਾ ਦੀ ਆਈਡੀ ਆਪਣੀ sidhuvloging62, ਆਪਣੇ ਇੰਸਟਾ ਦੇ ਉੱਪਰ ਤੁਸੀਂ ਜਾ ਕੇ ਉੱਥੇ ਮੈਨੂੰ ਡੀਐਮ ਵੀ ਕਰ ਸਕਦੇ ਹੋ। ਤੁਸੀਂ ਮੇਰੇ ਨਾਲ ਉੱਥੇ ਸਾਰੇ ਸੂਟਾਂ ਦੀ ਡਿਟੇਲ ਦੇ ਵਿੱਚ ਮੇਰੇ ਤੋਂ ਇਨਫੋਰਮੇਸ਼ਨ ਲੈ ਸਕਦੇ ਹੋ, ਕਿਉਂਕਿ ਮੈਂ ਇੰਸਟਾ ਦੇ ਉੱਪਰ ਹੋ ਸਕਦਾ ਤੁਹਾਨੂੰ ਬਹੁਤ ਜਲਦੀ ਰਿਪਲਾਈ ਦੇ ਦਿਆਂ, ਤੇ ਥੋੜਾ ਜਿਹਾ WhatsApp ਦੇ ਉੱਪਰ ਇਹ ਹੈ ਕਿ ਤੁਹਾਨੂੰ ਵੇਟ ਕਰਨਾ ਵੀ ਪੈ ਸਕਦਾ, ਮਤਲਬ ਜ਼ਿਆਦਾ ਨਹੀਂ, ਜੇ ਮਾਰਨਿੰਗ ਮੈਸੇਜ ਕਰਿਆ ਤੇ ਸ਼ਾਮ ਨੂੰ, ਸ਼ਾਮ ਵਾਲੇ ਦਾ ਮਾਰਨਿੰਗ, ਉਹਦੇ ਤੇ ਥੋੜਾ ਜਿਹਾ ਇਨਕੁਆਰੀਆਂ ਜ਼ਿਆਦਾ ਆਉਣ ਲੱਗ ਜਾਂਦੀਆਂ, ਜਾਂ ਜਿਵੇਂ ਬੁਟੀਕ ਦੇ ਹੋਰ ਵੀ ਉੱਥੇ ਲੋਕਲ ਕਸਟਮਰ ਵੀ ਜਿਹੜੇ ਆਉਂਦੇ ਆ, ਉਹਨਾਂ ਦਾ ਵੀ ਹੁੰਦਾ ਥੋੜਾ ਜਿਹਾ, ਤਾਂ ਫਿਰ ਉੱਥੇ ਵਾਰੀ-ਵਾਰੀ ਨਾਲ ਵਾਰੀ ਆਉਂਦੀ ਹੈ ਰਿਪਲਾਈ ਸਾਰਿਆਂ ਨੂੰ ਜਦੋਂ ਆਪਾਂ ਦਿੰਨੇ ਆ। ਤੇ ਚਲੋ ਜੀ, ਹੁਣ ਆਪਾਂ ਗੱਲ ਕਰਦੇ ਆ ਸੂਟਾਂ ਦੇ ਜਿਹੜੇ ਆਪਣੇ ਕੋਲੇ ਬਾਟਮ ਵਰਕ ਵਾਲੇ ਸੂਟ ਪਏ ਹੋਏ ਆ, ਉਹਨਾਂ ਨੂੰ ਮੈਂ ਤੁਹਾਨੂੰ ਦਿਖਾ ਦਿੰਦੀ ਆ। ਉਸ ਤੋਂ ਇਲਾਵਾ ਕੁਝ ਪੈਚ ਵਰਕ ਵਾਲੇ ਪਏ ਹੋਏ ਆ। ਤੇ ਸਾਰੇ ਜਣਿਆਂ ਦਾ ਜੀ ਇੱਕ ਪਹਿਲਾਂ ਇਸ ਕੰਮ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਵੀ ਮੇਰੇ ਤੋਂ ਕੱਪੜੇ ਖਰੀਦੇ, ਸ਼ਾਪਿੰਗ ਕੀਤੀ ਹੈ, ਜਿਨ੍ਹਾਂ ਨੂੰ ਵੀ ਕੋਰੀਅਰ ਰਿਸੀਵ ਹੋਏ ਹੈ, ਉਮੀਦ ਕਰਦੀ ਹਾਂ ਕਿ ਸਾਰੇ ਸੈਟੀਸਫਾਈਡ ਹੋਣਗੇ। ਮੈਂ ਫੀਡਬੈਕ ਵੀ ਦੇਖੀ ਹੈ, ਬਹੁਤ ਸਾਰੀਆਂ ਭੈਣਾਂ ਨੇ ਫੀਡਬੈਕ ਵੀ ਬਹੁਤ ਸੋਹਣੇ ਦਿੱਤੇ ਹੋਏ ਆ ਵੀ ਬਹੁਤ ਵਧੀਆ ਕੱਪੜਾ ਜੀ, ਬਹੁਤ ਜਲਦੀ ਡਿਲੀਵਰੀ ਹੋਈ ਹੈ, ਦੂਸਰੇ ਤੀਸਰੇ ਦਿਨ ਹੀ ਸਾਨੂੰ ਕੋਰੀਅਰ ਮਿਲ ਜਾਂਦਾ। ਸੋ ਸਾਰਿਆਂ ਦਾ ਦਿਲੋਂ ਧੰਨਵਾਦ ਜੀ ਮੇਰੇ ਇਸ ਕੰਮ ਦੇ ਵਿੱਚ ਆਪਣਾ ਸਮਰਥਨ, ਆਪਣਾ ਸਪੋਰਟ ਦੇਣ ਲਈ, ਤੇ ਇਸ ਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ। ਤੁਸੀਂ ਮੇਰੇ ਇਸ ਕੰਮ ਦੇ ਵਿੱਚ ਆਪਣਾ ਸਹਿਯੋਗ ਪਾਇਆ ਤੇ ਥੋੜਾ ਹੌਸਲਾ ਵੱਧਦਾ, ਆਪਣੇ ਕੰਮ ਨੂੰ ਕਰਨ ਦੀ ਨਾ ਲਗਨ ਵੱਧ ਜਾਂਦੀ ਹੈ। ਸੋ ਉਮੀਦ ਕਰਦੀ ਹਾਂ ਵੀ ਜਿਹੜਾ ਮੇਰੇ ਕੋਲ ਇਹ ਸਟਾਕ ਪਿਆ, ਤੁਸੀਂ ਇਹ ਵੀ ਆਪਣੀ ਲੋੜ ਮੁਤਾਬਕ ਖਰੀਦ ਕੇ ਇਹ ਸਟਾਕ ਹੈ ਜਿਹੜਾ, ਇਹ ਵੀ ਤੁਸੀਂ ਸਟਾਕ ਆਊਟ ਕਰਵਾਓਗੇ। ਤੇ ਉਸ ਤੋਂ ਬਾਅਦ ਜੀ ਆਪਾਂ ਕਾਟਨ ਦੇ ਜਿਹੜੇ ਸੂਟ ਰੈਡੀ ਹੋਏ ਪਏ ਆਪਣੇ ਕੋਲੇ, ਮੈਂ ਉਹਨਾਂ ਦੀ ਵੀਡੀਓ ਤੁਹਾਡੇ ਕੋਲੇ ਉਹ ਡਿਸਪਲੇ ਕਰੂੰਗੀ, ਕਿਉਂਕਿ ਜਿਵੇਂ ਐਸਕੇ ਦੀ ਕਾਟਨ, ਕੈਮਰਿਕ ਕਾਟਨ, ਹਰ ਤਰ੍ਹਾਂ ਦੇ ਮਿਕਸ ਜੋ ਅੱਜ ਦੇ ਟਾਈਮ ਆ 4 ਮਹੀਨੇ ਗਰਮੀ ਦੇ ਪੈਣ ਵਾਲੇ ਸੂਟ ਨੇ, ਉਹਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਵਰਕ ਹੋਏ ਵੀ ਹੈ, ਜਿਵੇਂ ਥ੍ਰੈਡ ਦਾ ਸੋਬਰ ਆਪਾਂ ਕਹਿ ਦਿੰਦੇ ਹਾਂ ਨਾ, ਬਿਲਕੁਲ ਸੋਬਰ ਵਰਕ ਹੋਇਆ ਹੈਗਾ ਗਰਮੀ ਦੇ ਵਿੱਚ ਪਾਉਣ ਵਾਲੇ ਸਿੰਪਲ ਸੂਟ, ਤੇ ਉਹਨਾਂ ਨੂੰ ਆਪਾਂ ਤੁਹਾਡੇ ਨਾਲ ਬਹੁਤ ਜਲਦੀ ਸ਼ੇਅਰ ਕਰੂੰਗੀ, ਕਿਉਂਕਿ ਮੇਰਾ ਬਸ ਟਾਈਮ ਹੀ ਨਹੀਂ ਮਿਲਦਾ, ਵਿੱਚ ਥੋੜੀ ਵਲੌਗਿੰਗ ਦੀ ਵੀਡੀਓ ਐਡ ਹੋ ਜਾਂਦੀ, ਭੱਜ ਨੱਠ ਹੋਣ ਕਰਕੇ ਉਹ ਪ੍ਰੋਪਰ ਸੂਟਾਂ ਤੇ ਉਹਨਾਂ ਤੇ ਮੇਨ ਤੇ ਵੀਡੀਓ ਜਿਹੜੀ ਉਹ ਬਣਨ 'ਚ ਥੋੜੀ ਜਿਹੀ ਲੇਟ ਹੋ ਰਹੀ ਹੈ, ਕਿਉਂਕਿ ਪ੍ਰੋਪਰ ਸਾਰਿਆਂ ਦੇ ਨਾਲ ਦੁਪੱਟੇ ਵਗੈਰਾ ਵੀ ਨਹੀਂ ਆਏ, ਕਈ ਡਾਈ ਕਰਾਉਣੇ ਦਿੱਤੇ ਹੋਏ ਆ, ਕਈ ਖਰੀਦਣ ਵਾਲੇ ਪਏ ਹੋਏ ਆ। ਸੋ ਮੇਰਾ ਮਨ ਹੈ ਕਿ ਸਾਰੇ ਕੰਪਲੀਟ ਹੋ ਜਾਣ ਸੂਟ ਤੇ ਉਹਨਾਂ ਦੀ ਕੰਪਲੀਟ ਹੋਣ ਤੋਂ ਬਾਅਦ ਹੀ ਤੁਹਾਡੇ ਨਾਲ ਮੈਂ ਵੀਡੀਓ ਜਿਹੜੀ ਲੈ ਕੇ ਆਵਾਂ। ਤੇ ਚਲੋ ਜੀ, ਹੁਣ ਆਪਾਂ ਜਿਹੜੇ ਬਚੇ ਹੋਏ ਸੂਟ ਹੈ ਉਹ ਤੁਹਾਨੂੰ ਦਿਖਾ ਲੈਂਦੇ ਆ ਕਿ ਆਪਣੇ ਬਾਟਮ ਵਰਕ ਦੇ ਉੱਤੇ ਕਿਹੜੇ-ਕਿਹੜੇ ਸੂਟ ਪਏ ਹੋਏ ਆ। ਅੱਛਾ ਜੀ, ਕਾਟਨ ਦੀਆਂ ਸਲਵਾਰਾਂ ਨੇ, ਜਿਵੇਂ ਕਈਆਂ ਦੇ ਨਾਲ ਕੈਮਰਿਕ ਕਾਟਨ ਹੈ, ਸਾਰੀਆਂ ਕਾਟਨ ਦੇ ਕੱਪੜੇ ਹੀ ਨੇਗੇ, ਜਿਨ੍ਹਾਂ ਦੇ ਵਿੱਚ ਕੋਈ ਇੱਕ ਦੋ ਸ਼ਰਟ ਅਗਰ ਹੋਣਗੀਆਂ ਥੋੜੀ ਜਿਹੀ ਇੱਕ ਕਾਟਨ, ਸਖਤ ਕਾਟਨ ਹੁੰਦੀ, ਜਿਵੇਂ ਹੁੰਦੇ ਕਾਟਨ ਦੀ ਹੈ, ਉਹਨਾਂ ਦੇ ਬਰਾਬਰ ਜਾਣਕਾਰੀ ਦਿੱਤੀ ਜਾਊਗੀ ਕਿ ਇਹਦਾ ਸਟਾਫ ਇਸ ਸ਼ਰਟ ਦੇ ਨਾਲ ਇਹ ਲੱਗਿਆ ਹੋਇਆ। ਸੋ ਜਿਨ੍ਹਾਂ ਦੀ ਬਾਟਮ ਜਾਂ ਮਿਕਸ ਹੈ ਜਾਂ ਕੁਝ ਹੈ, ਉਹ ਮੈਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਦੱਸੂੰਗੀ, ਪਰ ਮੇਰੇ ਕੋਲੇ ਫਿਲਹਾਲ ਕੋਈ ਸੂਟ ਹੈ ਜੇ ਨਹੀਂ ਹੈ ਜਿਹੜੇ ਮਿਕਸ ਜਾਂ ਐਵੇਂ ਦੇ ਹੋਣ, ਸਾਰੇ ਗਰਮੀ 'ਚ ਵੇਅਰ ਕਰਨ ਵਾਲੇ ਕਾਟਨ ਦੇ ਸੂਟ ਹੈ। ਅੱਛਾ ਜੀ, ਇਹ ਜਿਵੇਂ ਲੈਮਨ ਦੇ ਉੱਪਰ ਲੈਮਨ ਸ਼ੇਡ ਹੈ ਇਸ ਦਾ, ਲੈਮਨ ਯੈਲੋ, ਤੇ ਇਹਦੇ ਉੱਪਰ ਇਸ ਤਰ੍ਹਾਂ ਬਾਟਮ ਦਾ ਵਰਕ ਹੋਇਆ ਵਾ, ਇਹਦੇ 'ਚ ਥੋੜਾ ਜਿਹਾ ਡਿਜ਼ਾਈਨ ਬਦਲਿਆ ਹੋਇਆ। ਇਹ ਬਾਟਮ ਹੈ ਤੇ ਇਸ ਦੇ ਨਾਲ ਇਹ ਡੋਰੀਏ ਦਾ ਦੁਪੱਟਾ ਹੈ। ਅੱਛਾ, ਡੋਰੀਏ ਦਾ ਦੁਪੱਟਾ ਜੀ ਤਿੰਨ ਰੰਗਾਂ ਦੀ ਇਸ ਦੇ ਉੱਪਰ ਡਾਈ ਹੋਈ ਵੀ ਹੈ ਇਸ ਤਰ੍ਹਾਂ, ਕਿਉਂਕਿ ਮੈਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਨਾ, ਉਸ ਦੇ ਵਿੱਚ ਪ੍ਰੋਪਰ ਫੈਲਾ ਕੇ ਨਹੀਂ ਮੈਂ ਸੂਟ ਦਿਖਾਏ ਸੀਗੇ। ਸੋ ਅੱਜ ਮੈਂ ਕੋਸ਼ਿਸ਼ ਕਰੂੰਗੀ ਕਿ ਇਹ ਮੈਂ ਤੁਹਾਨੂੰ ਸਾਰੇ ਫੈਲਾ ਕੇ ਇਸ ਤਰ੍ਹਾਂ ਵੇਅਰ ਕਰਕੇ ਵੀ ਨਾਲ ਨਾਲ ਦਿਖਾ ਦਿਆਂ। ਸੋ ਇਹ ਹੈ ਜੀ ਇਸ ਦੇ ਵਿੱਚ ਤਿੰਨ ਰੰਗਾਂ ਦੀ ਡਾਈ ਵਾਲਾ ਦੁਪੱਟਾ, ਇਹ ਇਸ ਦੀ ਬਾਟਮ ਹੈ ਤੇ ਇਹ ਇਸ ਦੇ ਨਾਲ ਜੀ ਕਾਟਨ ਦੀ ਸ਼ਰਟ ਹੈ।
ਬਿਲਕੁਲ ਕਾਟਨ ਦੇ ਵਿੱਚ ਇਹਦੀ ਸ਼ਰਟ ਹੈ, ਇਹ ਇਸ ਦੀ ਬਾਟਮ ਹੈ ਤੇ ਇਸ ਦੇ ਨਾਲ ਇਹ ਵਾਲਾ ਦੁਪੱਟਾ ਹੈ ਜੋ ਡੋਰੀਏ ਦਾ ਤਿੰਨ ਰੰਗਾਂ ਦੇ ਵਿੱਚ ਡਾਈ ਹੋਇਆ ਵੈ। ਇੱਕ ਤੁਹਾਨੂੰ ਹੋਰ ਦੱਸ ਦਿਆਂ ਜੀ, ਸਾਰੇ ਸੂਟ 1000 ਰੁਪਏ ਤੋਂ ਹੇਠਾਂ ਹੇਠਾਂ ਦੀ ਰੇਂਜ ਦੇ ਨੇ, ਅਲੱਗ-ਅਲੱਗ ਸੂਟਾਂ ਦੇ ਪ੍ਰਾਈਸ ਹੈ। ਸੋ ਸਾਰੇ ਸੂਟਾਂ ਦੇ ਅਗਰ ਤੁਸੀਂ ਡੀਐਮ ਕਰਕੇ ਕਨਫਰਮ ਕਰਦੇ ਹੋ ਤਾਂ ਮੈਂ ਸਾਰਿਆਂ ਨੂੰ ਉੱਥੇ ਰਿਪਲਾਈ ਕਰ ਦੂੰਗੀ। ਤੇ ਇਹ ਵਾਲਾ ਸੂਟ ਹੈ ਜੀ ਸਾਰਾ, ਇਹ ਵੀ ਸਾਰੇ ਡਿਸਕਾਊਂਟ ਤੇ ਨੇ। ਇੱਕ ਤੁਹਾਨੂੰ ਮੈਂ ਹੋਰ ਦੱਸ ਦਿਆਂ, ਇਹ ਸਾਰੇ ਸੂਟ ਡਿਸਕਾਊਂਟ ਤੇ ਨੇ ਕਿਉਂਕਿ ਸਿੰਗਲ ਸਿੰਗਲ ਪੀਸ ਹੈ ਜਾਂ ਕਿਸੇ ਦੇ ਦੋ ਪੀਸ ਹੈ, ਇਸੇ ਲਈ ਇਹ ਸਾਰੇ ਡਿਸਕਾਊਂਟ ਤੇ ਨੇ। ਤੇ ਇਹ ਵੀ ਕਾਟਨ ਦੀ ਸ਼ਰਟ ਹੈ ਜੀ, ਇਸ ਤਰ੍ਹਾਂ ਇਸ ਦਾ ਪ੍ਰਿੰਟ ਹੈ। ਥੋੜਾ ਜਿਹਾ ਕੈਮਰੇ ਦੇ ਨੇੜੇ ਕਰਕੇ ਦਿਖਾ ਦਿਆਂ, ਸੋਹਣਾ ਪ੍ਰਿੰਟ ਹੈ, ਸੋਹਣਾ ਇਹਦਾ ਕੰਟਰਾਸਟ ਹੈ। ਇੱਕ ਸੂਟ ਇਹ ਹੋ ਗਿਆ ਜੀ। ਚਲੋ ਹੁਣ ਆਪਾਂ ਦੂਸਰੇ ਸੂਟ ਵੱਲ ਵਧਦੇ ਹਾਂ। ਹਾਂਜੀ, ਇਹ ਵਾਲਾ, ਇਹ ਵੀ ਬਿਲਕੁਲ ਪਿਓਰ ਕਾਟਨ ਦੇ ਵਿੱਚ ਇਸ ਦੀ ਸ਼ਰਟ ਹੈ। ਇਸ ਤਰ੍ਹਾਂ ਤੁਸੀਂ ਥੋੜਾ ਜਿਹਾ ਨਜ਼ਦੀਕ ਤੋਂ ਦੇਖ ਲਓ ਕੱਪੜਾ। ਇਸ ਦੇ ਨਾਲ ਵੀ ਸੇਮ ਡੋਰੀਏ ਦਾ ਦੁਪੱਟਾ। ਅੱਛਾ, ਇਹਦੇ ਨਾਲ ਥੋੜਾ ਵਧੀਆ ਡੋਰੀਆ, ਜਿਹੜਾ ਇੱਕ ਡੋਰੀਏ ਦੀ ਵੀ ਕੁਆਲਿਟੀ ਹੁੰਦੀ ਜਿਵੇਂ ਤੁਹਾਨੂੰ ਪਤਾ ਹੀ ਹੈ, ਮਹਿੰਗਾ ਸਸਤਾ, ਇਹਦੇ ਨਾਲ ਵਧੀਆ ਵਾਲਾ ਡੋਰੀਆ ਲੱਗਿਆ ਹੋਇਆ। ਇਹ ਇਸ ਦੀ ਬਾਟਮ ਹੈ, ਬਾਟਮ ਉਹੀ ਜੀ ਕਾਟਨ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਵੈ। ਜਿਹੜਾ ਵਰਕ ਹੈ ਉਹ ਇਹਦੇ ਵਿੱਚੋਂ ਹੀ ਨਾਲ ਮਿਲਦਾ ਜੁਲਦਾ ਸ਼ਰਟ ਦੇ ਵਰਕ ਹੈ। ਇਹ ਇਸ ਦੀ ਕਾਟਨ ਦੀ ਸ਼ਰਟ ਹੈ ਤੇ ਇਹ ਇਸ ਦੇ ਨਾਲ ਡੋਰੀਏ ਦਾ ਤਿੰਨ ਰੰਗਾਂ ਦਾ ਦੁਪੱਟਾ ਹੈ ਜੀ। ਹਾਂਜੀ, ਇਹ ਦੁਪੱਟੇ ਦੀ ਕੁਆਲਿਟੀ ਹੈ ਜਿਹੜੀ ਬਹੁਤ ਅੱਛੀ ਹੈ, ਮਤਲਬ ਜਿਵੇਂ ਡੋਰੀਏ ਦੀ ਇੱਕ ਅੱਛੀ ਕੁਆਲਿਟੀ ਆਂਦੀ ਹੈ, ਇਹ ਉਹ ਵਾਲਾ ਦੁਪੱਟਾ ਹੈ। ਇਸ ਦੇ ਵਿੱਚ ਤਿੰਨ ਕਲਰ ਨੇ, ਇਸ ਤਰ੍ਹਾਂ ਤਿੰਨ ਰੰਗਾਂ ਦਾ ਡਾਈ ਹੋਇਆ ਵਾ। ਤੇ ਅੱਛਾ, ਇਹ ਵਾਲੇ ਡੋਰੀਏ ਦੀ ਨਾ ਥੋੜੀ ਇਸ ਤਰ੍ਹਾਂ ਕੰਨੀ ਇਹ ਇਦਾਂ ਹੀ ਹੁੰਦੀ ਹੈ, ਇਹ ਕ੍ਰਸ਼ ਕੰਨੀ ਜੀ ਵਾਲੇ ਹੁੰਦੇ ਆ, ਕਿਉਂਕਿ ਇਹ ਡੋਰੀਏ ਦੇ ਦੁਪੱਟੇ ਜਿਹੜੇ ਇਹ ਵਾਲੇ ਇਹਦੇ ਲੇਸ ਵਗੈਰਾ ਵੀ ਲੱਗਦੀ ਹੈ, ਬਟ ਇਹਨਾਂ ਦੀ ਇਹ ਥੋੜੀ ਜਿਹੀ ਹੁੰਦੀ ਹੈ ਕਿ ਇਹਨਾਂ ਦੀਆਂ ਕੰਨੀਆਂ ਕ੍ਰਸ਼ ਹੁੰਦੀਆਂ। ਤੇ ਇਹ ਇਸ ਦੀ ਜੀ ਤੁਹਾਨੂੰ ਮੈਂ ਇੱਕ ਵਾਰੀ ਦਿਖਾ ਦਿੰਨੀ ਹਾਂ। ਇਹ ਇਸ ਦੀ ਸ਼ਰਟ ਹੈ ਤੇ ਇਹ ਇਸ ਦੀ ਬਾਟਮ ਹੈ ਇਸ ਤਰ੍ਹਾਂ, ਤੇ ਇਹ ਇਸ ਦਾ ਦੁਪੱਟਾ ਹੈ ਜੀ ਤਿੰਨ ਰੰਗਾਂ ਦਾ। ਇਹ ਸਾਰੇ ਸੂਟ ਡਿਸਕਾਊਂਟ ਤੇ। ਇਹਦੇ ਨਾਲ ਦੇ ਜੀ ਆਪਣੇ ਕੋਲੇ ਦੋ ਪੀਸ ਜਾਂ ਤਿੰਨ ਪੀਸ ਅਵੇਲੇਬਲ ਹੋਣਗੇ। ਤੇ ਦੋ ਮੇਰੇ ਕੋਲ ਹੈਗੇ ਆ, ਇਹ ਪਏ ਹੋਏ ਆ ਜੀ। ਇਹਦੇ ਨਾਲ ਵੀ ਸੇਮ ਉਹੀ ਬਾਟਮ, ਸੇਮ ਦੁਪੱਟਾ। ਇਹਦੇ ਵਿੱਚ ਜਿਵੇਂ ਇਹ ਦੋ ਜਾਂ ਤਿੰਨ ਪੀਸ ਇਹਦੇ ਹੋਣਗੇ, ਇਹ ਵੀ ਅਵੇਲੇਬਲ ਹੈ ਫਿਲਹਾਲ ਹੈ। ਇਨਕੁਆਇਰੀਜ਼ ਆ ਜਾਂਦੀ ਹੈ, ਆਰਡਰ ਲੱਗ ਜਾਂਦੇ ਆ, ਫਿਰ ਕਸਟਮਰ ਕਈ ਵਾਰ ਦੂਸਰੇ ਤੀਸਰੇ ਦਿਨ ਪੁੱਛਦੇ ਆ, ਤਾਂ ਉਦੋਂ ਤੱਕ ਇਹ ਸੇਮ ਚੀਜ਼ ਫਿਰ ਰਿਪੀਟ ਨਹੀਂ ਹੁੰਦੀ, ਫਿਰ ਨਵਾਂ ਸਟਾਕ ਆ ਜਾਂਦਾ ਹੈ, ਨਵੇਂ ਡਿਜ਼ਾਈਨ ਆ ਜਾਂਦੇ ਆ। ਸੋ ਇਹ ਦਿੱਕਤ ਹੋ ਜਾਂਦੀ ਹੈ ਜੀ। ਤੇ ਲਓ ਜੀ, ਹੁਣ ਜਿਹੜਾ ਆ ਰਿਹਾ ਹੈਗਾ ਪਿੰਕ ਤੇ ਵਾਈਟ ਦਾ ਕੰਟਰਾਸਟ ਆ ਰਿਹਾ। ਇਹਦੀ ਸ਼ਰਟ ਬਹੁਤ ਸੋਹਣੀ ਹੈ, ਕਾਟਨ ਦੇ ਵਿੱਚ ਹੈ ਜੀ। ਸਟਾਫ ਹੈ ਜਿਹੜਾ ਬਹੁਤ ਵਧੀਆ ਕਾਟਨ ਦਾ, ਸ਼ਰਟ ਦਾ ਫੁੱਲ ਪਿਓਰ ਕਾਟਨ ਹੈ। ਇਹਦੇ ਨਾਲ ਜਿਹੜੀ ਡੋਰੀਏ ਦਾ ਦੁਪੱਟਾ, ਉਹ ਮਹਿੰਗਾ ਵਾਲਾ ਡੋਰੀਆ ਜਿਹੜੇ ਅੱਛੀ ਕੁਆਲਿਟੀ ਦਾ ਜਿਹਨੂੰ ਆਪਾਂ ਕਹਿ ਦਿੰਦੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਜਿਹੜਾ ਤਿੰਨ ਰੰਗਾਂ ਦਾ ਡਾਈ ਹੋਇਆ। ਇਹਦੇ 'ਚ ਡਿਜੀਟਲ ਡਾਈ ਜਿਵੇਂ ਹੋਈ ਵੀ ਹੈ ਇਸ ਨੂੰ, ਇਹ ਦੋ ਰੰਗਾਂ ਦੀ ਡਾਈ ਹੈ। ਇਹ ਇਸ ਦੇ ਨਾਲ ਬਾਟਮ ਹੈ, ਬਾਟਮ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਵਾ। ਇਹ ਇਸ ਦਾ ਵਰਕ ਹੈ ਤੇ ਇਹ ਇਸ ਦੀ ਸ਼ਰਟ ਹੈ। ਬਹੁਤ ਜਲਦੀ ਹੈਂਗਿੰਗ ਕਰਕੇ ਸੂਟਾਂ ਨੂੰ ਜਾਂ ਡੰਮੀ ਦੇ ਉੱਪਰ ਵੀ ਮੈਂ ਤੁਹਾਨੂੰ ਡਿਸਪਲੇ ਕਰਿਆ ਕਰੂੰਗੀ ਪ੍ਰੋਪਰ, ਕਿਉਂਕਿ ਇੰਸਟਾਗ੍ਰਾਮ ਦੇ ਉੱਪਰ ਵੀ ਥੋੜੀ ਜਿਹੀ ਅੱਛੇ ਤਰੀਕੇ ਨਾਲ ਡਿਸਪਲੇ ਕੀਤੇ ਹੋਣ ਤਾਂ ਥੋੜੇ ਜਿਹੇ ਵਧੀਆ ਲੁੱਕ ਆਉਂਦੀ ਹੈਗੀ ਫਿਰ ਸੂਟ ਦੀ। ਇਸ ਤਰ੍ਹਾਂ ਜੀ। ਤੇ ਇਹ ਇਸ ਦਾ ਜਿਹੜਾ ਦੁਪੱਟਾ ਹੈ, ਇਹਨੂੰ ਵੀ ਆਪਾਂ ਖੋਲ ਕੇ ਤੁਹਾਨੂੰ ਦਿਖਾ ਦਿੰਨੇ ਹਾਂ ਕਿਸ ਤਰ੍ਹਾਂ ਦਾ ਡਾਈ ਹੋਇਆ ਵਾ। ਬਹੁਤ ਸੋਹਣਾ ਦੁਪੱਟਾ ਹੈਗਾ, ਡੋਰੀਏ ਦੀ ਕੁਆਲਿਟੀ ਬਹੁਤ ਸੋਹਣੀ ਹੈ ਇਸ ਦੀ। ਇਸ ਤਰ੍ਹਾਂ ਜੀ। ਅੱਛਾ, ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ ਨਾ ਦੁਪੱਟੇ ਨੂੰ ਕੈਰੀ ਕਰਨ ਦਾ। ਤੇ ਇਸ ਵਾਲੇ ਸੂਟ ਦੇ ਵਿੱਚ ਵੀ ਆਪਣੇ ਕੋਲੇ ਚਾਰ ਸੂਟ ਅਵੇਲੇਬਲ ਨੇ ਜੀ, ਇਹਨਾਂ ਦੇ ਉੱਪਰ ਵੀ ਡਿਸਕਾਊਂਟ ਹੈ। ਅੱਛਾ ਜੀ, ਇੱਕ ਇਸੇ ਦੇ ਨਾਲ ਹੀ ਮਿਲਦਾ ਜੁਲਦਾ ਪਿੰਕ ਦੇ ਵਿੱਚ ਜਿਵੇਂ ਵੱਡੇ ਪ੍ਰਿੰਟ ਵਾਲਾ ਇੱਕ ਆਪਣੇ ਕੋਲੇ ਇਹ ਆ ਜਾਂਦਾ। ਇਸ ਦੇ ਨਾਲ ਜਿਹੜੀ ਬਾਟਮ ਕੰਟਰਾਸਟ ਹੈ, ਉਹ ਸੇਮ ਸ਼ਰਟ ਦੇ ਬੇਸ ਨਾਲ ਦੀ ਹੀ ਹੈ, ਪਿੰਕ ਹੈ। ਤੇ ਇਸ ਦੇ ਉੱਪਰ ਜਿਹੜਾ ਵਰਕ ਹੈਗਾ ਬਾਟਮ ਦਾ, ਮੈਂ ਤੁਹਾਨੂੰ ਪਹਿਲਾਂ ਬਾਟਮ ਦਾ ਵਰਕ ਦਿਖਾ ਦਿੰਨੀ ਹਾਂ। ਤੁਸੀਂ ਮਤਲਬ ਨਾ ਬਹੁਤ ਜਲਦੀ ਮੈਂ ਇਹਨਾਂ ਸੂਟਾਂ ਦੇ ਉੱਪਰ ਨੰਬਰ ਵੀ ਲਗਾਇਆ ਕਰੂੰਗੀ, 1 ਨੰਬਰ ਸੂਟ, 2 ਨੰਬਰ ਸੂਟ, 3 ਨੰਬਰ। ਤੁਹਾਨੂੰ ਥੋੜੀ ਜਿਹੀ ਪੁੱਛਣ ਦੇ ਵਿੱਚ, ਇਨਕੁਆਇਰੀ ਕਰਨ ਦੇ ਵਿੱਚ ਬਹੁਤ ਜ਼ਿਆਦਾ ਆਸਾਨੀ ਹੋਣੀ ਹੈ। ਫਿਲਹਾਲ ਤੁਸੀਂ ਸਕਰੀਨਸ਼ਾਟ ਲੈ ਲਿਆ ਕਰੋ, ਵੀਡੀਓ ਦੇ ਵਿੱਚ ਚਾਹੇ ਲੈ ਲਿਆ ਕਰੋ, ਚਾਹੇ ਤੁਸੀਂ ਵੈਸੇ ਵੀ ਮੈਂ ਇੰਸਟਾ ਦੇ ਉੱਪਰ ਵੀ ਸੂਟ ਪਾਏ ਹੋਏ ਹੈਗੇ, ਫੋਟੋਜ਼ ਪਾਈਆਂ ਹੋਣਗੀਆਂ, ਉੱਥੋਂ ਵੀ ਲੈ ਸਕਦੇ ਹੋ। ਸਕਰੀਨਸ਼ਾਟ ਪਾ ਕੇ ਤੁਸੀਂ ਇਨਕੁਆਇਰੀ ਲੈ ਸਕਦੇ ਹੋ ਇਸ ਦੀ। ਅੱਛਾ, ਇਹ ਜੀ ਕਾਟਨ ਦੇ ਉੱਪਰ ਇਸ ਤਰ੍ਹਾਂ ਕਰਕੇ ਇਹ ਬਾਟਮ ਦਾ ਵਰਕ ਹੈ ਇਸ ਦਾ, ਤੇ ਇਹਦੇ ਨਾਲ ਡੋਰੀਏ ਦਾ ਦੋ ਰੰਗਾਂ ਦਾ ਦੁਪੱਟਾ ਹੈ ਜੀ। ਇਹ ਦੋ ਰੰਗਾਂ ਦਾ ਦੁਪੱਟਾ ਹੈ। ਇਹ ਆਪਣੇ ਕੋਲੇ ਦੋ ਪੀਸ ਮੌਜੂਦ ਨੇ, ਜਿਵੇਂ ਸਟਾਕ ਦੇ ਵਿੱਚ ਜੋ ਮੇਰੇ ਕੋਲੇ ਬਚੇ ਹੋਏ ਨੇ ਉਹ ਦੋ ਦੋ ਪੀਸ ਨੇ। ਕਈ ਵਾਰ ਕਸਟਮਰ ਹੋਰ ਵੀ ਮੰਗ ਕਰ ਲੈਂਦਾ, ਤਾਂ ਹੋ ਸਕਦਾ ਬੁਟੀਕ ਤੇ ਇਹਨਾਂ ਦੇ ਨਾਲ ਦੇ ਸੇਮ ਸੂਟ ਹੈ, ਉਹ ਵੀ ਮਿਲ ਜਾਣ। ਇਸ ਤਰ੍ਹਾਂ ਜੀ। ਹਾਂਜੀ, ਹੁਣ ਆ ਜਾਂਦਾ ਜੀ, ਸਭ ਤੋਂ ਪਹਿਲਾਂ ਬਾਟਮ ਤੇ ਉੱਪਰ ਦਿਖਾ ਦਈਏ। ਲਾਈਟ ਸਕਿਨ ਕਲਰ ਹੈ, ਇਸ ਦੇ ਉੱਪਰ ਇਸ ਤਰ੍ਹਾਂ ਬਾਟਮ ਦਾ ਵਰਕ ਹੈ ਤੇ ਇਹ ਇਸ ਦੇ ਨਾਲ ਸ਼ਰਟ ਹੈ ਜੀ। ਬੇਸ ਥੋੜਾ ਜਿਹਾ ਇਹਦਾ ਬਲੂ ਸ਼ਰਟ ਦਾ, ਬਹੁਤ ਸੋਹਣਾ ਸਟਾਫ ਹੈ, ਕਾਟਨ ਦੇ ਵਿੱਚ ਹੈ ਜੀ। ਸਾਰੇ ਬਾਟਮ, ਸ਼ਰਟ, ਸਾਰੇ ਕੱਪੜੇ ਜਿਹੜੇ ਹੁਣ ਤੱਕ ਦਿਖਾਏ ਹੈ, ਗਰਮੀ 'ਚ ਵੇਅਰ ਕਰਨ ਵਾਲੇ ਫੁੱਲ ਪਿਓਰ ਕਾਟਨ ਦੇ ਨੇ ਜੀ। ਇਹ ਇਸ ਦੀ ਬਾਟਮ ਤੇ ਇਹ ਇਸ ਦੀ ਸ਼ਰਟ ਹੈ ਤੇ ਇਹਦੇ ਨਾਲ ਤਿੰਨ ਰੰਗਾਂ ਦਾ ਦੁਪੱਟਾ ਹੈ ਜੀ। ਚੰਗੇ ਵਾਲੀ ਡੋਰੀ ਹੈ, ਇਸ ਦੇ ਨਾਲ ਮਹਿੰਗੀ ਡੋਰੀ ਦਾ ਦੁਪੱਟਾ ਲੱਗਿਆ ਹੋਇਆ। ਇਹ ਵਾਲਾ ਦੇਖੋ ਤੁਸੀਂ, ਇਹ ਤਿੰਨ ਰੰਗਾਂ ਦਾ ਦੁਪੱਟਾ ਇਸ ਦੇ ਨਾਲ। ਇਸ ਨੂੰ ਵੀ ਮੈਂ ਥੋੜਾ ਜਿਹਾ ਫੈਲਾ ਕੇ ਦਿਖਾ ਦਿੰਨੀ ਹਾਂ। ਇਹਦੇ ਇਸ ਤਰ੍ਹਾਂ ਡਾਈ ਹੋਇਆ ਜੀ। ਇਹ ਇਸ ਦਾ ਦੁਪੱਟਾ, ਇਸ ਤੇ ਤਿੰਨ ਰੰਗਾਂ ਦਾ ਡਾਈ ਹੋਇਆ ਤੇ ਇਹ ਇਸ ਦੀ ਹੈ ਜੀ ਮੇਨ ਬਾਟਮ ਤੇ ਸ਼ਰਟ ਇਹ ਵਾਲੇ ਦੁਪੱਟੇ ਦੀ।
ਤੇ ਇੱਕ ਸੂਟ ਹੈ ਜੀ ਸਿੰਗਲ ਪੀਸ ਜਿਹੜਾ ਬਚਿਆ ਹੋਇਆ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸਿੰਗਲ ਪੀਸ ਬਚਿਆ ਹੋਇਆ। ਇਹਨਾਂ ਬਾਰੇ ਇਨਕੁਆਇਰੀਜ਼ ਬਹੁਤ ਆਈਆਂ, ਪਰ ਇਹ ਮੈਂ ਜਿਵੇਂ ਕਹਿ ਦਿੰਦੀ ਸੀਗੀ ਕਿ ਹਾਲੇ ਪੈਂਡਿੰਗ ਹੈ, ਪੈਂਡਿੰਗ ਹੈ, ਮੈਂ ਸਾਰਿਆਂ ਨੂੰ ਪੈਂਡਿੰਗ ਰੱਖਿਆ ਹੋਇਆ ਸੀ, ਪਰ ਹੁਣ ਮੈਂ ਸੋਚਿਆ ਕਿ ਇਹ ਸੂਟ ਮੈਂ ਸੇਲ ਕਰ ਦੂੰਗੀ। ਮੈਂ ਖੁਦ ਲਈ ਰੱਖਿਆ ਹੋਇਆ ਸੀਗਾ। ਮੈਂ ਹਰ ਇੱਕ ਕਸਟਮਰ ਨੂੰ ਜਦੋਂ ਪੁੱਛਦੇ ਸੀ, ਇਨਕੁਆਇਰੀ ਆਉਂਦੀ ਸੀ, ਤਾਂ ਮੈਂ ਬੋਲ ਦਿੰਦੀ ਸੀਗੀ ਕਿ ਹਾਲੇ ਵੇਟ ਕਰੋ, ਅਗਰ ਇਹਦੇ ਆਪਣੇ ਕੋਲੇ ਸਟਾਕ 'ਚ ਰਿਪੀਟ ਹੋ ਜਾਂਦੀ ਹੈ ਇਹ ਵਾਲਾ ਸਟੱਫ ਆਪਣੇ ਕੋਲੇ ਸੇਮ ਪੈਟਰਨ 'ਚ, ਤਾਂ ਤੁਹਾਨੂੰ ਮੈਂ ਇਹ ਸਾਰਿਆਂ ਨੂੰ ਸੇਲ ਕਰ ਦੂੰਗੀ। ਪਰ ਇਹ ਜੀ ਦੁਬਾਰਾ ਤੀਸਰੀ ਵਾਰ ਨਹੀਂ ਆਇਆ, ਦੂਸਰੀ ਵਾਰ ਲੈ ਕੇ ਆਂਦਾ ਸੀ ਆਪਾਂ। ਇਹਦੇ ਨਾਲ ਇਹ ਸ਼ਰਟ ਹੈ, ਇਸ ਦੀ ਬਲੈਕ ਬਾਟਮ ਹੈ, ਬਹੁਤ ਸੋਹਣਾ ਫੈਬਰਿਕ ਹੈ ਇਸ ਦਾ, ਬਹੁਤ ਵਧੀਆ ਕਾਟਨ ਹੈ। ਤੇ ਇਹਦੇ ਨਾਲ ਦੁਪੱਟਾ ਹੈ ਜਿਹੜਾ ਡੋਰੀਏ ਦਾ, ਤਿੰਨ ਰੰਗਾਂ ਦਾ ਦੁਪੱਟਾ ਹੈ ਜੀ, ਇਸ ਤਰ੍ਹਾਂ। ਇਸ ਤਰ੍ਹਾਂ ਜੀ ਇਹ ਤਿੰਨ ਰੰਗਾਂ ਦਾ ਦੁਪੱਟਾ, ਇਹਦਾ ਸਟੱਫ ਬਹੁਤ ਸੋਹਣਾ ਹੈ। ਇਸ ਦੇ ਜ਼ਿਆਦਾਤਰ ਕੋਰੀਅਰ ਮੈਂ ਦਿੱਲੀ ਭੇਜੇ ਹੋਏ ਨੇ। ਦਿੱਲੀ ਤੋਂ ਮੈਨੂੰ ਇਹਨਾਂ ਸੂਟਾਂ ਦੇ ਬਹੁਤ ਜ਼ਿਆਦਾ ਆਰਡਰ ਆਏ ਸੀਗੇ ਤੇ ਇਹ ਦਿੱਲੀ ਜ਼ਿਆਦਾ ਆਰਡਰ ਗਏ ਹੋਏ ਆ ਮੇਰੇ। ਅੱਛਾ ਜੀ, ਇਹ ਇਸ ਦੀ ਦੇਖ ਲਓ ਤੁਸੀਂ ਬਾਟਮ ਤੇ ਵਰਕ, ਇਹ ਇਸ ਦੀ ਇਸ ਤਰ੍ਹਾਂ ਸ਼ਰਟ ਹੈ ਤੇ ਇਹ ਇਸ ਦਾ ਤਿੰਨ ਰੰਗਾਂ ਦਾ ਡੋਰੀਏ ਦਾ ਦੁਪੱਟਾ ਹੈ ਜੀ। ਇਹ ਵੀ ਪੀਸ ਸਿੰਗਲ ਸਿੰਗਲ ਹੋਣ ਕਰਕੇ ਡਿਸਕਾਊਂਟ ਤੇ ਨੇ। ਤੇ ਇੱਕ ਸੂਟ ਆ ਜਾਂਦਾ ਜੀ ਇਹ ਗ੍ਰੇ ਤੇ ਬਲੈਕ। ਇਹਨਾਂ ਦੀਆਂ ਮੇਰੇ ਕੋਲੋਂ ਅੱਜ ਇਨਕੁਆਇਰੀਜ਼ ਆਈਆਂ ਹੋਈਆਂ, ਦੋ ਆਰਡਰ ਲੱਗ ਗਏ ਆ ਤੇ ਆਪਣੇ ਕੋਲੇ ਦੋ ਪੀਸ ਬਚੇ ਹੋਏ ਆ ਜੀ ਇਹ ਸੇਮ। ਅਗਰ ਤੁਸੀਂ ਲੈਣੇ ਚਾਹੋ ਤੇ ਆਰਡਰ ਕਰ ਸਕਦੇ ਹੋ, ਕਿਉਂਕਿ ਦੋ ਪੀਸ ਬਚੇ ਹੋਏ ਆ। ਜਸਟ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਮੈਂ ਇਹਨਾਂ ਦੀ ਇਨਕੁਆਇਰੀ ਆਰਡਰ ਕਰਕੇ ਹਟੀ ਹਾਂ, ਆਰਡਰ ਰਿਸੀਵ ਹੋਇਆ। ਤੇ ਇਹ ਹੈ ਜੀ ਇਸ ਦਾ ਸ਼ਰਟ, ਸ਼ਰਟ ਫੁੱਲ ਕਾਟਨ ਚ, ਸਟੱਫ ਪੂਰਾ ਵਧੀਆ ਜੀ, ਪਿਓਰ ਕਾਟਨ ਦਾ। ਇਹ ਇਹਦੇ ਬਾਟਮ ਦੇ ਉੱਪਰ ਇਸ ਤਰ੍ਹਾਂ ਮੈਚਿੰਗ ਤੇ ਇਹਦੇ ਨਾਲ ਜਿਹੜਾ ਡੋਰੀਏ ਦਾ ਮਹਿੰਗੇ ਵਾਲਾ ਵਧੀਆ ਕੁਆਲਿਟੀ ਦਾ ਦੁਪੱਟਾ ਹੈ। ਦੁਪੱਟਾ ਜਿਹੜਾ ਇਹ ਜੀ ਬਸ ਇਹੀ ਦੋ ਰੰਗਾਂ ਦਾ ਦੁਪੱਟਾ, ਇਸ ਤਰ੍ਹਾਂ ਡਬਲ ਡਾਈ ਹੋਇਆ ਵਾ। ਇਹ ਇਸ ਤਰ੍ਹਾਂ ਜੀ। I think ਉਹ ਬਾਟਮ ਵਾਲੇ ਵਰਕ ਵਾਲੇ ਜਿਹੜੇ ਸੂਟ ਨੇ ਆਪਣੇ ਕੋਲੇ ਲਗਭਗ ਖਤਮ ਹੋ ਗਏ ਆ। ਬਸ ਜਿਹੜੇ ਮੈਂ ਤੁਹਾਨੂੰ ਅੱਜ ਵੀਡੀਓ ਵਿੱਚ ਦਿਖਾਤੇ, ਇੱਕ ਇਹ ਪੀਸ ਬਚਿਆ, ਇਸ ਨੂੰ ਵੀ ਡਿਸਪਲੇ ਕਰਦੇ ਹਾਂ ਆਪਾਂ। ਲਗਭਗ ਮੈਂ ਸਾਰੇ ਵਿਖਾਤੇ ਜੀ ਤੁਹਾਨੂੰ। ਇਸ ਤੋਂ ਬਾਅਦ ਆਪਣੇ ਕੋਲੇ ਬਾਟਮ ਤੇ ਵਰਕ ਵਾਲਾ ਜਾਂ ਪੈਚ ਵਰਕ ਵਾਲਾ ਕੋਈ ਸੂਟ ਨਹੀਂ ਹੈ। ਉਸ ਤੋਂ ਬਾਅਦ ਮਸਲੀਨ ਦੇ ਦੁਪੱਟਿਆਂ ਦੇ ਉੱਪਰ ਆਲ ਓਵਰ ਸੂਟ ਤੇ ਪੈਚ ਵਰਕ ਵਾਲੇ ਸੂਟ ਆਪਣੇ ਕੋਲੇ ਬਚੇ ਹੋਏ ਆ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਕੁਛ ਕੁ ਦੇ ਨਾਲ ਮੈਚਿੰਗ ਦੇ ਨਾਲ ਮਸਲੀਨ ਦੇ ਦੁਪੱਟਿਆਂ ਤੇ ਵਰਕ ਵਾਲੇ ਵੀ ਸੂਟ ਮੇਰੇ ਕੋਲੇ ਅਵੇਲੇਬਲ ਹੈਗੇ, ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ। ਤੇ ਇਹ ਸਾਰੇ ਸੂਟ ਆਪਣੇ ਕੋਲੇ ਸਿੰਗਲ ਸਿੰਗਲ ਦੋ ਦੋ ਹੋਣ ਕਰਕੇ ਡਿਸਕਾਊਂਟ ਤੇ ਲੱਗੇ ਹੋਏ ਆ। ਸੋ ਤੁਸੀਂ ਇਹ ਸਾਰੇ ਸੂਟ ਹੈ ਜਿਹੜੇ ਇਹ ਲੈ ਸਕਦੇ ਹੋ।
ਹਾਂਜੀ, ਇਹ ਸਕਿਨ ਤੇ ਇਹ ਸਕਿਨ ਦੇ ਨਾਲ ਸੇਮ ਜਿਹੜਾ ਇਹ ਸੂਟ ਆਪਣਾ ਸੇਲ ਹੋ ਗਿਆ ਸੀਗਾ। ਇਹ ਜਿਹੜਾ ਸੂਟ ਆਪਣਾ ਸੇਲ ਹੋਇਆ ਸੀਗਾ ਪਲੇਨ ਬਾਟਮ ਦੇ ਨਾਲ, ਬਹੁਤ ਸੋਹਣਾ ਇਹਦਾ ਫੈਬਰਿਕ ਹੈ, ਬਹੁਤ ਵਧੀਆ ਸੌਫਟ ਕਾਟਨ ਹੈ। ਇਹ ਸਕਿਨ ਦੇ ਨਾਲ ਇਹਦੀ ਇਸ ਤਰ੍ਹਾਂ ਕਰਕੇ ਵਰਕ ਹੈਗਾ ਤੇ ਇਹ ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ ਜੀ। ਇਹਦੇ ਨਾਲ ਡੋਰੀਏ ਦਾ ਨਹੀਂ, ਮਸਲੀਨ ਦਾ ਦੁਪੱਟਾ ਹੈ। ਇਸ ਤਰ੍ਹਾਂ ਦੀ ਡਾਈ ਹੋਈ ਵੀ ਹੈ। ਅੱਛਾ ਜੀ, ਇਹ ਵਾਲੇ ਜਿਹੜੇ ਸੂਟ ਹੈ, ਇਹ ਸੀਗੇ ਆਪਣੇ ਬਾਟਮ ਵਰਕ ਵਾਲੇ ਸੂਟ। ਇਹਦੇ ਨਾਲ ਦਾ ਜਿਹੜਾ ਪਲੇਨ ਬਾਟਮ ਵਾਲਾ ਸੀਗਾ ਬਿਨਾਂ ਦੁਪੱਟੇ ਤੋਂ, ਉਹ ਸੂਟ ਸਾਰੇ ਸੇਲ ਹੋ ਗਏ ਆ ਜੀ, ਸੋ ਉਹਨਾਂ ਦੀ ਪਲੀਜ਼ ਇਨਕੁਆਇਰੀ ਨਾ ਕਰਿਓ। ਤੇ ਇਹ ਜਿਹੜਾ ਮਸਲੀਨ ਦੇ ਦੁਪੱਟੇ ਵਾਲਾ ਬਾਟਮ ਦੇ ਉੱਤੇ ਵਰਕ ਵਾਲਾ ਸੂਟ ਹੈ, ਇਹ ਆਪਣੇ ਕੋਲੇ ਹਜੇ ਮੌਜੂਦ ਹੈ। ਤੇ ਇਹ ਸੀਗੇ ਜੀ ਅੱਜ ਦੇ ਆਪਣੇ ਸਾਰੇ ਸੂਟ ਜਿਨ੍ਹਾਂ ਦੀ ਬਾਟਮ ਤੇ ਵਰਕ ਹੈ। ਉਮੀਦ ਕਰਦੇ ਹਾਂ ਤੁਹਾਨੂੰ ਠੀਕ ਲੱਗੇ ਹੋਣੇ, ਵਧੀਆ ਲੱਗੇ ਹੋਣੇ। ਰੇਟ ਬਹੁਤ ਵਾਜਿਬ ਨੇ ਜੀ, ਸਾਰੇ ਸੂਟ 1000 ਤੋਂ ਥੱਲੇ ਦੀ ਰੇਂਜ ਦੇ ਨੇ। ਤੇ ਤੁਸੀਂ ਸਾਰੇ ਜਣੇ ਫਿਰ ਤੋਂ ਇੱਕ ਸੇਵਾ ਦਾ ਮੌਕਾ ਦਿਓ ਇਸ ਕੰਮ ਦੇ ਵਿੱਚ ਮੇਰੇ 'ਚ, ਤੁਸੀਂ ਐਪਰੀਸ਼ੀਏਟ ਕਰਿਓ ਮੈਨੂੰ, ਆਪਣਾ ਯੋਗਦਾਨ ਪਾਇਓ, ਆਪਣਾ ਸਮਰਥਨ ਦਿਓ, ਤੇ ਤਾਂ ਜੋ ਮੈਂ ਆਪਣੇ ਕੰਮ ਦੇ ਵਿੱਚ ਥੋੜਾ ਅੱਗੇ ਵਧ ਸਕਾਂ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਕੰਮ ਦੇ ਵਿੱਚ ਅੱਗੇ ਵਧਿਆ ਜਾ ਸਕਦਾ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ ਜੀ।